ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਲਓ ਜੀ, ਹੋ ਗਈ ਕਹਿੰਦੇ ਗੁੱਡ ਮਾਰਨਿੰਗ ਹੋਈ, ਪਰ ਕਿੰਨੇ ਵਜੇ ਆ? ਤਿੰਨ ਕੁ ਵਜੇ।
ਸਵਾ ਤਿੰਨ ਵਜੇ ਹੋ ਗਈ ਗੁੱਡ ਮਾਰਨਿੰਗ।
ਰਾਤੀ ਭਾਜੀ ਹੁਣੀ ਆਏ ਕਿੰਨੇ ਵਜੇ? ਚਾਰ ਵਜੇ ਪਹੁੰਚੇ। ਕਿੰਨੇ ਵਜੇ?
ਚਾਰ ਕੁ ਵਜੇ ਘਰੇ ਵੜੇ ਸੀਗੇ।
ਹਾਂ
ਰੋਜ਼ ਹੀ ਦੋ ਤਿੰਨ।
ਹਾਂ।
ਹੁਣ ਏਦਾਂ ਚਾਬੀ ਨਾਲ ਹੀ ਚੱਕ ਲਈਦੀ ਆ ਵੀ ਕਿਸੇ ਨੂੰ ਪਰੇਸ਼ਾਨੀ ਨਾ ਆਵੇ।
ਤੇ ਕਈ ਭਰਾਵਾਂ ਦੇ ਮੈਸੇਜ ਆਉਂਦੇ, ਕਹਿੰਦੇ ਭਾਜੀ ਗੋਲੇ ਹੁਣਾਂ ਨੂੰ ਵੀ ਲੈ ਕੇ ਆਓ, ਗੋਲੇ ਬੁੱਧੂ ਨੂੰ। ਕਦਾਂ ਪਹੁੰਚ ਜੂਗੇ?
ਭਾਈ ਜੇ ਤਾਂ ਜਾਣਾ ਹੁੰਦਾ ਕਿਤੇ ਹਿਮਾਚਲ ਮੂਚਲ, ਸ਼ਿਮਲੇ ਵੱਲ ਨੂੰ, ਕੁੱਲੂ ਵੱਲ ਨੂੰ, ਫੇਰ ਤਾਂ ਜ਼ਰੂਰ ਭਾਜੀ ਤੁਹਾਡੀ ਆ ਰਿਕਵੈਸਟ ਜਿਹੜੀ ਸਿਰ ਮੱਥੇ ਸੀਗੀ। ਹੁਣ ਭਰਾ ਸੌਰੀ ਆ, ਆਪਣੀ ਪਹੁੰਚ ਤੋਂ ਬਾਹਰ ਆ ਕੰਮ।
ਹਾਂ,
ਜਾਂ ਤਾਂ ਵੀਜ਼ਾ ਬੂਜਾ ਕਢਾ ਦਿਓ, ਫੇਰ ਤਾਂ ਸੱਦ ਲੈਂਦੇ ਉਹਨਾਂ ਨੂੰ ਇੱਥੇ ਹੀ।
ਪਹਿਲਾਂ ਤਾਂ ਰਾਮਾ ਮੰਡੀ ਦਾ ਪਰਲਾ ਪਾਸਾ ਦਿਖਾਓ ਇਹਨਾਂ ਨੂੰ। ਹਾਂ ਵੀ ਉਧਰ ਵੀ ਦੁਨੀਆ ਵੱਸਦੀ ਆ ਨਾ।
ਤੇ ਪਹਿਲਾ ਪਹਿਲੀ ਆਪਸ਼ਨ ਵੀਜ਼ੇ ਦੀ ਆ, ਦੂਜੀ ਦਿੱਲੀ ਉੱਥੇ ਏਅਰਲਾਈਨ ਵਾਲਿਆਂ ਨੇ ਚਪੇੜਾਂ ਮਾਰਨੀਆਂ ਖਰਿਆ।
ਕਾਹਦੇ?
ਕਹਿੰਦਾ ਭੈਣ ਚੋ ਇਹਨਾਂ ਨੂੰ ਵੀ ਜਹਾਜ਼ ਕਿਹੜਾ ਚਾੜੂਗਾ, ਬੁੱਧੂ ਉਦਾਂ ਨਹੀਂ ਫਸਣਾ।
ਹਾਂ,
ਗੋਲੇ ਨੂੰ ਦੇਖ ਕੇ ਫਿਰ ਇਮੀਗ੍ਰੇਸ਼ਨ ਵਾਲਿਆਂ ਨੇ ਕੰਪਿਊਟਰ ਭੰਨ ਦੇਣੇ, ਕਹਿਣਾ ਸਾਲੀ ਆਹ ਸ਼ਕਲ ਕੈਨੇਡਾ ਚੱਲੀ। ਕਹਿਣਾ ਤੂੰ ਸਾਲਿਆ ਕਮਾਦੀ ਕਮੂਦੀ ਛਿੱਲ ਮੂਹਰੇ ਜਾ, ਕਹਿਣਾ ਝੋਨਾ ਲੱਗਣਾ ਆ, ਪਨੀਰੀ ਪੱਟੋ।
ਝੋਨਾ ਲਾ। ਹੋਰ ਤੇ ਬਾਕੀ ਉਹ ਕਿੱਧਰ ਗਿਆ ਆਪਣੇ ਭਾਜੀ ਨਾਲ ਜਿਹੜਾ ਉਹ my friend to English ਕੀ ਕਹਿੰਦਾ ਸੀ?
ਆਹੋ, Very low.
Very low you talking my friend.
ਹਾਂਜੀ, my friend is. ਹਾਂ,
ਲਓ ਜੀ, ਅੱਜ ਕਿੱਥੇ ਚੱਲੇ ਭਾਜੀ? ਕਰ ਲਈਏ ਪਹਿਲਾਂ ਬੈਂਕ ਵਾਲਿਆਂ ਨੂੰ ਫੋਨ।
ਪਹਿਲਾਂ ਭਟੂਰੇ ਫੇਰ ਬੈਂਕ।
ਲਓ ਜੀ, ਪਹਿਲਾਂ ਭਾਜੀ ਹੁਣ ਕਹਿੰਦੇ ਭਟੂਰੇ ਆ ਜਾਓ ਭਾਜੀ, ਉਤਰੋ ਜੀ।
ਆ ਜਾਓ ਵੀ, ਭਟੂਰੇ ਦਿਖਾਲ ਦੇ ਤੁਹਾਨੂੰ ਫੇਰ।
ਮੀਂਹ ਹਟਦਾ ਨਹੀਂ ਪਿਆ, ਠੰਡ ਅੱਜ ਬਹੁਤ ਜ਼ਿਆਦੀ ਹੋ ਗਈ ਆ।
ਭਟੂਰੇ ਖਾਣੇ ਆ ਬਾਈ?
ਨਹੀਂ ਨਹੀਂ ਭਾਜੀ, ਹੋਰ ਹਲਕਾ ਫੁਲਕਾ ਦੇਖੋ ਕੁਝ। ਮੂੰਗਫਲੀ ਲੈ ਦਿਓ ਮੈਨੂੰ ਤਾਂ, ਮੈਂ ਕਹਿੰਦਾ ਇੱਧਰ ਭਾਜੀ ਮੂੰਗਫਲੀ ਚੈੱਕ ਕਰ। ਮਨਜੀਤ ਭਾਜੀ ਮੂੰਗਫਲੀ ਚੈੱਕ ਕਰਿਓ ਗੱਡੀ ਇੱਧਰ।
ਕਿਉਂ ਤੂੰ ਸਾਲਾ ਲੋਹੜੀ ਲੈ ਕੇ ਜਾਣਾ? ਆ ਜਾ ਅੰਦਰ।
ਲਓ ਜੀ, ਕਰੋ ਚੈੱਕ ਕਹਿੰਦੇ ਤੇ ਪਹੁੰਚ ਗਏ।
ਮੈਡਮ ਪੋਚਾ ਦੱਸਿਓ ਕਿੱਧਰ ਪੋਚਾ ਲਾਉਣਾ ਸੀ ਪਹਿਲਾਂ, ਤੇ ਉਸ ਹਿਸਾਬ ਨਾਲ ਸਾਡੇ ਅਸੀਂ ਉਸ ਹਿਸਾਬ ਨਾਲ ਆਰਡਰ ਕਰਾਂਗੇ ਖਾਣ ਨੂੰ।
ਲਓ ਜੀ, ਮਿਊਜ਼ਿਕ
ਸੁਖੀ ਸੁਖੀ ਚੱਕ ਪੋਚਾ ਮੇਰਾ ਵੀਰ, ਕੋਈ ਨਹੀਂ। ਆਹ ਦੇਖ, ਇਹਨੂੰ ਦਿਖਾਲ, ਐ ਕਰੀ ਜਾਂਦਾ, ਦਿਖਾਲ ਸੁਖੀ ਕਿਹੜਾ।
ਮਿਊਜ਼ਿਕ ਚੱਲਦਾ ਜੀ, ਬੰਦ ਕਰ ਦਈਏ ਕਹਿੰਦੇ ਵਲੌਗ।
ਇਹ ਸੁਖੀ ਕਿੱਥੇ ਦਾ ਇਹ ਤਲੇ?
ਲਓ ਜੀ, ਠੰਡ ਹੋ ਗਈ ਜ਼ਿਆਦੀ ਤੇ ਬਾਕੀ ਕਹਿੰਦੇ ਹੀਟ ਲੈ ਰਹੇ ਆ ਗੱਡੀ ਤੇ ਫੰਕਸ਼ਨ ਹੀ ਐ ਨੱਤ ਕਰਾਈ ਪਈ ਆ। ਲਾਲੀ ਹੁਣਾਂ ਤੋਂ ਗੱਡੀ ਨਹੀਂ ਭਾਜੀ, ਰਿਮੋਟ ਹੀ ਨਹੀਂ ਲੱਭਦਾ ਸੀ ਲਾਲੀ ਨੂੰ, ਕਿੱਥੇ ਲਾਈਏ ਕਹਿੰਦਾ ਇਹਦਾ ਜਿਹੜਾ ਕਾਰਡ ਜਿਹਾ ਜਿਹੜਾ। ਲਓ ਜੀ, ਕਿੱਦਾਂ ਭਾਜੀ ਨਜ਼ਾਰਾ ਬੰਨਿਆ ਪਿਆ ਹੀਟ ਨੇ ਜਾਂ ਨਹੀਂ?
ਵਧੀਆ ਵਧੀਆ। ਸੁਖੀ ਨੂੰ ਪੁੱਛ ਜਿਹੜਾ ਸੁੰਨ ਹੋਇਆ ਆ, ਇਹਨੂੰ ਇਹਨੂੰ ਗਰਮ ਕੀਤਾ ਥੋੜਾ ਜਿਹਾ ਹੀਟਰ ਲਾ ਕੇ, ਹੀਟ ਨਹੀਂ ਕਿ ਹੀਟਰ ਲਾ ਕੇ।
ਕਹਿੰਦਾ ਬੰਦ ਕਰ ਦਿਓ ਹੀਟ। ਲਓ ਜੀ, ਹੀਟਰ ਲਾਇਆ ਪਿਆ ਕਹਿੰਦਾ ਸੀਟ ਦੇ ਮਗਰ
ਕਿੱਦਾਂ ਸੁਖੀ, ਹੁੰਦਾ ਗੁੱਡ ਫੀਲ ਫੇ?
ਹੈ। ਹੋਰ ਹੋਰ
ਹੈਂ, ਮਾੜਾ ਜਿਹਾ ਬਾਹਰ ਕਿਣੀਆਂ ਪਵਾ ਲਿਆ ਜੇ ਜ਼ਿਆਦਾ ਗਰਮ ਹੋ ਗਿਆ ਤਾਂ।
ਨਹੀਂ ਨਹੀਂ, ਬੰਦ ਕਰ ਦੋ, ਠੀਕ ਹੈ। ਬਾਕੀ ਭਾਜੀ ਕਈ ਭਰਾ ਪੁੱਛਦੇ ਜੀ ਵਾਪਸੀ, ਇਹਨਾਂ ਨੂੰ ਦੱਸ ਦਈਏ ਵਾਪਸੀ ਕਦੋਂ ਆ ਜੀ, ਮਾੜਾ ਜਿਹਾ ਦੱਸੋ ਜੀ।
ਵਾਪਸੀ ਆਵਾਂਗੇ, ਝੋਨਾ ਲਾਵਾਂਗੇ ਆ ਕੇ ਜੀ, ਝੋਨਾ ਜੀ।
ਹੋਰ
ਕਣਕ ਵੱਢ ਲੈਣੀ ਭਰਾ ਨੇ ਤੇ ਝੋਨਾ ਲਾਵਾਂਗੇ ਆ ਕੇ ਇੰਡੀਆ ਜੀ।
ਵਾਪਸੀ ਹੈਗੀ ਜੀ ਜੂਨ ਚ।
ਵਾਪਸੀ ਵਾਪਸੀ ਇੱਧਰ ਦੀ ਘੁੰਮਾਂਗੇ ਗਾਂ ਯੂ ਐਸ ਏ ਵੱਲ ਦੀ ਜੀ।
ਫੇਰ ਆਵਾਂਗੇ ਜੀ।
ਯੂ ਐਸ ਏ ਜਾ ਕੇ ਤੇ ਵਾਪਸੀ ਭਾਜੀ ਹੁਣਾਂ ਦੀ ਹੈਗੀ ਜੂਨ ਚ।
ਦੁਬਈ।
ਤੇ ਫਿਰ ਦੁਬਈ ਰੁਕਾਂਗੇ ਕੁਛ ਦਿਨ ਜੀ।
ਹਾਂ
ਜਾਣੀ ਕਿ ਰੱਬ ਸੁੱਖ ਰੱਖੇ, ਆਪਾਂ ਛੇਆਂ ਕੁ ਮਹੀਨਿਆਂ 'ਚ ਕੰਟਰੀ ਛੱਡਣੀ ਕੋਈ ਨਹੀਂ, ਸਾਰੀਆਂ ਹੀ ਗਾਹ ਮਾਰਨੀਆਂ।
ਹਾਂ,
ਤੇ ਉਦੋਂ ਬਾਅਦ ਫਿਰ ਆਪਾਂ ਪੱਕੇ ਜਾਣੀ ਕਿ।
ਕਮੇਟੀਆਂ ਪਾਉਣੀਆਂ ਪਿੰਡ ਜਾ ਕੇ। ਬਾਕੀ ਜਸਕਰਨ ਭਾਜੀ ਹੁਣੀ ਪਹੁੰਚਾਉਣਗੇ ਕਹਿੰਦੇ ਯੂ ਐਸ ਏ ਭਾਜੀ। ਤੇ ਮੜ ਜਾ ਭਾਜੀ ਨੰਬਰ ਬੋਲ ਦਿਓ ਜੀ ਇੱਕ ਵਾਰੀ, ਕਿਸੇ ਭਰਾ ਨੇ ਅਪਾਇੰਟਮੈਂਟ ਚੱਕਣੀ ਇੰਗਲੈਂਡ ਤੋਂ ਜਾਂ ਯੂ ਐਸ ਏ, ਜਿੱਦਾਂ ਕੈਨੇਡਾ ਤੋਂ ਯੂ ਐਸ ਏ,
ਹਾਂਜੀ, ਚੱਕ ਚੱਕਣੀ ਨਹੀਂ ਜੇ ਅਪਾਇੰਟਮੈਂਟ ਚੁਕਾਉਣੀ ਕਿਸੇ ਨੇ, ਚੱਕ ਤਾਂ ਹੁੰਦੀ ਨਹੀਂ ਆਪ ਤੋਂ,
ਜਲਦੀ ਉਹੀ ਜਲਦੀ ਜਲਦੀ ਜੇ ਕਹਿ ਲਓ। ਉਦਾਂ ਦਾ ਦੋ ਹਜ਼ਾਰ ਛੱਬੀ ਦੀ ਵੇਟਿੰਗ ਆ।
ਉਹ ਇਹ ਇਹ ਬੰਦਾ ਚੁਕਾ ਸਕਦਾ।
ਭਾਜੀ ਮੜ ਜਾ ਨੰਬਰ ਬੋਲਿਓ ਜੀ ਇੱਕ ਵਾਰੀ, WhatsApp number ਆ, ਨੋਟ ਕਰ ਲਿਓ ਸਾਰੇ ਜਾਣੇ।
ਪਲੱਸ ਤਰੇਹਠ ਬਾਨਵੇਂ ਛਿਹੱਤਰ ਬਾਰਾਂ ਪਝੱਤਰ ਜ਼ੀਰੋ ਪੰਜ। ਬਾਕੀ ਟਾਈਪ ਵੀ ਕਰ ਦਿੰਨੇ ਆ, ਸਕਰੀਨਸ਼ਾਟ ਲੈ ਲਿਓ।
ਆ ਲਓ ਜੀ ਕਰ ਲਿਓ ਚੈੱਕ, ਪਲੱਸ ਤਰੇਹਠ ਨੌ ਸੌ ਸਤਾਈ ਛੇ ਸੌ ਬਾਰਾਂ ਪਝੱਤਰ ਜ਼ੀਰੋ ਪੰਜ। ਤੇ WhatsApp number ਤੇ ਭਾਜੀ ਹੁਣਾਂ ਨੂੰ ਕਰ ਲਿਓ ਕੰਟੈਕਟ।
WhatsApp on.
ਤੇ ਪੂਰੇ ਕਿਨੋਂ ਹੁਣ ਜੇ ਚੱਕੂਗੇ ਭਾਜੀ, ਮੇਰੇ ਹਿਸਾਬ ਨਾਲ ਮਿਲਣੀ ਆ ਜੁਲਾਈ ਅਗਸਤ ਤੱਕ ਦੀ ਜੀ, ਆ ਜੁਲਾਈ ਅਗਸਤ ਤੱਕ ਦੀ ਮਿਲਣੀ ਜੀ ਡੇਟ।
ਜੁਲਾਈ ਅਗਸਤ ਦੀ
ਤੇ ਬਾਕੀ ਭਾਜੀ ਹੋਰ ਕੁਝ ਕੀ ਕਹਿਣਾ ਜੀ ਲੋਕਾਂ ਨੂੰ?
ਕਹਿਣਾ
ਧੰਨਵਾਦ ਕਰਦੇ ਹੋ ਸਾਰਿਆਂ ਦਾ ਜੀ, YouTube family ਵਾਲੀ ਦਾ, ਜਿਹੜੇ ਦੇਖਦੇ ਆ।
ਧੰਨਵਾਦ ਕਿੱਦਾਂ ਜਾਣੀ ਕਿ? ਅੱਛਾ, ਇਦਾਂ ਕਹਿ, ਮੈਂ ਕਿਹਾ ਪਤਾ ਨਹੀਂ ਕਿਹਦਾ ਧੰਨਵਾਦ ਕਰਾਈ ਜਾਂਦਾ ਯਾਰ।
ਹਾਂਜੀ, YouTube family.
ਦਿਲੋਂ ਰਿਸਪੈਕਟ ਆ, ਲਵ you ਆ ਸਾਰਿਆਂ ਨਾਲ ਜਿਹੜੇ ਆਪਣੇ ਬਲੌਗ ਦੇਖਦੇ, ਇਦਾਂ ਹੀ ਖਿੱਚ ਕੇ ਰੱਖੋ ਜੀ।
ਬਾਕੀ ਇਦਾਂ ਹੁਣ ਆਪਾਂ ਜਾਵਾਂਗੇ, ਭਾਜੀ ਹੁਣੀ ਜਾਊਗੇ ਜੂਨ ਚ, ਭਾਜੀ ਬਲੌਗ ਮੜ ਜਾ ਤੁਸੀਂ ਬਣਾਇਓ ਫੇ ਉੱਥੇ।
ਮੈਂ ਕਿਹਾ ਬਾਈ ਤੈਨੂੰ ਕਹੀ ਜਾਂਦਾ ਧੰਨਵਾਦ ਕਰ ਦਿਓ ਸਾਰੇ।
ਤੇ ਆਪਾਂ ਜਾਵਾਂਗੇ ਜੀ ਦੀਵਾਲੀ ਦੇ ਲਾਗੇ, ਦੀਵਾਲੀ ਦਾ ਤਾਂ ਨਹੀਂ ਬਲੌਗ ਬਣਾਉਣਾ, ਦੀਵਾਲੀ ਦੇ ਲਾਗੇ ਜਾਵਾਂਗੇ ਇੰਡੀਆ, ਫੇ ਪੰਜ ਛੇ ਮਹੀਨੇ ਦੁਬਾਰਾ ਲਾ ਕੇ ਆਵਾਂਗੇ, ਜਿੱਧਰ ਬਲੀ ਦਾ ਬੱਕਰਾ ਨਾ ਬਣਿਆ ਜੀ। ਹਾਂਜੀ ਲਓ ਜੀ, ਕਈ ਪੁੱਛਦੇ ਆ ਭਰਾ ਭਾਜੀ।
ਹਾਂ, ਨਹੀਂ ਬਾਕੀ ਉਸ ਹਿਸਾਬ ਨਾਲ ਹੀ ਆ, ਪਹਾੜਾਂ ਪੂੜਾਂ ਵੱਲ ਘੁੰਮਣ ਜਾਣਾ ਹੈ, ਨੰਦਵਾਲੀ ਦੇ ਨੇੜੇ ਆ ਜੇ।
ਨਹੀਂ ਨਹੀਂ, ਫੇ ਛੇ ਮਹੀਨੇ ਇੱਥੇ, ਛੇ ਮਹੀਨੇ ਉੱਥੇ, ਸਿਆਲ।
ਹਾਂ, ਏਦਾਂ ਵੀ ਤੂੰ ਛੇ ਮਹੀਨਿਆਂ 'ਚ ਜਿਹੜੇ ਇੱਧਰ ਕਮਾਇਆ ਕਰਨੇ, ਉੱਧਰ ਆਇਆ ਤੈਨੂੰ ਨੰਗ ਕਰਕੇ ਅਸੀਂ ਤੋਰ ਦਿਆ ਕਰਾਂਗੇ। ਇਹ ਸਾਡੀ ਜ਼ਿੰਮੇਵਾਰੀ ਆ।
ਹਾਂ ਨਹੀਂ ਨਹੀਂ, ਹੁਣ ਦੇਖਦੇ, ਹੁਣ ਮਾਰਾਂਗੇ ਜੀ ਗੇੜਾ ਆਪਾਂ ਛੇਤੀ, ਦੀਵਾਲੀ ਦੇ ਲਾਗੇ ਛਾਗੇ ਮਾਰਾਂਗੇ ਗੇੜਾ ਜੀ ਇੰਡੀਆ, ਤੇ ਫੇਰ ਪਾਵਾਂਗੇ, ਕਹਿੰਦੇ ਪੰਜ ਕੁ ਮਹੀਨੇ ਤਾਂ ਰਵਾਂਗੇ ਜੀ, ਫੇਰ ਗਾਹ ਪਾਵਾਂਗੇ ਪੂਰਾ ਉੱਥੇ।
ਆਹੋ
ਤੇ ਜਦ ਤੱਕ ਫੇਰ ਭਾਜੀ ਹੁਣੀ ਬਣਾਉਣਗੇ ਬਲੌਗ ਕਹਿੰਦੇ।
ਹਾਂ,
ਇੱਧਰ ਤਾਂ ਨਹੀਂ, ਇੱਧਰ
ਇੱਥੇ ਹੋਣਾ ਵੀ ਤੇ ਨਹੀਂ, ਇੱਥੇ ਹੀ ਆ ਸਾਲੇ ਬੜੇ।
ਟੈਸਲਾ ਬਣਾਈ ਆ, ਇਧਰ ਕਾਰਡ ਹੀ ਨਹੀਂ ਲੱਭਦਾ, ਕਹਿੰਦਾ ਇੱਥੇ ਹੋਣਾ, ਇੱਥੇ ਹੋਣਾ, ਸਟਾਰਟ ਆ ਗੱਡੀ। ਲੋ ਜੀ ਟੈਸਲਾ 'ਚ ਬੈਠੇ ਲਾਲੀ ਹੁਣੀ ਪਹਿਲੀ ਵਾਰੀ। ਤੇ ਬਾਕੀ ਕਿੱਥੋਂ ਹੋਣਾ ਲਾਲੀ ਜੀ? ਦੇਖੋ ਸਟਾਰਟ ਕਿੱਥੋਂ, ਪਹਿਲਾਂ ਤਾਂ ਕਾਰਡ ਕਹਿੰਦਾ ਇੱਥੇ ਇੱਥੇ ਹੋਣਾ, ਇੱਥੇ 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 ਕਰੀ ਜਾਂਦਾ ਲਾਲੀ, ਕਾਰਡ ਫੇੜਿਆ ਨਹੀਂ।
ਤੈਨੂੰ ਤਾਂ ਇਹ ਵੀ ਨਹੀਂ ਪਤਾ ਕਿੱਥੇ ਹੋਣਾ। ਮੈਂ ਤਾਂ ਫੇਰ ਲਾ ਲਿਆ, ਤੈਨੂੰ ਤਾਂ ਇਹ ਵੀ ਨਹੀਂ ਪਤਾ ਬੰਦਿਆ।
ਸਟਾਰਟ ਤਾਂ ਹੋ ਗਈ ਆ।
ਸੀਟਾਂ ਸਾਰਾ ਕੁਝ ਹੁੰਦੀ ਆ ਸਿਸਟਮ।
ਓਏ ਯਾਰ, ਓ ਯਾਰ,
ਉਹ ਨਹੀਂ ਨਹੀਂ, ਇੱਥੇ ਨਹੀਂ ਆ। ਸਟਾਰਟ ਤਾਂ ਕਰ ਉਹਨੂੰ।
ਸਟਾਰਟ ਹੀ ਆ ਗੱਡੀ ਦਾ।
ਕਿੱਥੇ ਆ ਸਟਾਰਟ? ਤੁਰਦੀ ਕਰ। ਲਓ ਜੀ, ਲਓ ਜੀ, ਭਲਵਾਨ ਹੁਣੀ ਹੋ ਗਏ ਕਹਿੰਦੇ ਲਾਈਵ। ਤੇ ਕਿੱਦਾਂ ਭਲਵਾਨ ਜੀ, ਹੋਰ ਸੁਣਾਓ ਲੋਕਾਂ ਨੂੰ।
ਕੱਪੜਿਆਂ ਤੋਂ ਬਾਹਰ ਪਹਿਲਵਾਨ, ਗਰਮੀ ਕਿੱਤੀ ਲੱਗਦੀ।
ਪਹਿਲਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰ ਦਿਓ ਪਹਿਲਾਂ ਤਾਂ ਲੋਕਾਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬਾਈ।
ਹੈਂ,
ਲਵ you ਕਰਦੇ ਇੱਕ ਵਾਰੀ, ਲਵ you.
ਹਾਂ ਹਾਂ, ਲਵ ਲਵ you ਬਾਈ ਸਾਰਿਆਂ ਨੂੰ।
ਤੇ ਭਲਵਾਨ ਜੀ ਕਿੱਦਾਂ ਕਹਿੰਦੇ ਭਾਰ ਘਟਾ ਲਿਆ,
ਹਾਂ ਹਾਂ, ਭਾਰ ਤਾਂ ਘਟ ਗਿਆ।
ਕਿੰਨੇ ਕਿਲੋ ਹੋ ਗਿਆ ਹੁਣ?
ਪਤਾ ਹੁਣ ਕਿਹੜਾ ਚਖਾਇਆ ਇਹਨੂੰ, ਮੈਂ ਗਿਆ ਹੀ ਨਹੀਂ ਕਿਤੇ।
ਹਾਂ,
ਉਹਦਾ ਨਹੀਂ ਘੱਟ ਪਤਲਾ ਹੋ ਗਿਆ ਤੇ ਢਿੱਡ।
ਉਹ ਨਹੀਂ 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 ਨਹੀਂ, ਢਿੱਡ ਢਿੱਡ ਪਤਲਾ ਹੋ ਗਿਆ ਭਲਵਾਨ ਕਹਿੰਦਾ।
ਓਹ, ਥੱਲੇ ਨੂੰ ਨਾ ਲਿਆ ਓਏ ਫੋਨ, ਥੱਲੇ ਨੂੰ ਨਾ ਲਿਆ ਓਏ, ਥੱਲੇ ਨੂੰ ਲਈ ਆਉਂਦਾ ਪਤੰਦਰਾ।
ਭਲਵਾਨ ਜੀ
ਹਾਂ ਹਾਂ।
ਹੋਰ ਸੁਣਾਓ ਗੱਲਾਂ ਬਾਤਾਂ, ਕਦਾਂ ਗੋਰੀ ਗੋਰੀ ਲੱਭੀ ਹੈ ਤੇਰੇ ਲਈ ਕੋਈ?
ਸਰੀਰ ਸਰੀਰ ਤਾਂ ਪਤੰਦਰਾ ਏਦਾਂ ਕੀਤਾ ਅੱਜ ਦਾ ਤਿੰਨ ਚਾਰ ਕਤੂਰੇ ਤੂੰ ਪਾਲੇ ਹੁੰਦੇ ਆ।
ਆ ਜਾਓ ਭਾਜੀ।
ਅੰਕਲ ਅੰਕਲ ਬਾਹਲਾ ਨਾ ਖਿਆਲ ਕਰਿਓ ਭਾਜੀ ਨੂੰ, ਥੋੜੀ ਝੂਠ ਬੋਲਣ ਦੀ ਆਦਤ ਆ, ਬਾਹਲਾ ਨਾ ਖਿਆਲ ਕਰਿਓ ਜੀ ਇਹਦੇ।
ਸਤਿ ਸ੍ਰੀ ਅਕਾਲ ਅੰਕਲ ਜੀ। ਸਤਿ ਸ੍ਰੀ ਅਕਾਲ।
ਇਹ ਮਸ਼ਹੂਰ ਆ ਜੀ ਇੱਥੇ ਕੈਨੇਡਾ 'ਚ ਜੀ, ਇਹ ਗੱਪ ਦਾ ਫੁੱਫੜ ਆ ਇਹ।
ਅੰਕਲ ਵੀ ਹੱਸਦੇ, ਉਹ ਦੌੜ ਗਿਆ ਭਾਜੀ। ਹੋਰ ਭਲਵਾਨ ਜੀ ਸੁਣਾਓ ਗੱਲਾਂ ਬਾਤਾਂ ਕਦਾਂ?
ਹਾਂ, ਵਧੀਆ ਵਧੀਆ ਬਸ।
ਕਹਿੰਦੇ ਮੈਡਮ ਨੂੰ ਮਿਲ ਕੇ ਆਇਆ ਸੀ।
ਆਹੋ, ਅਗਲੇ ਦਿਨ ਉਦਣ ਗਿਆ ਸੀ ਉਦਣ ਬੁੱਧੂ ਸਾਦਾ ਸੀ ਤੇ ਉਹਨਾਂ ਦੇ ਅਹ, ਬੁੱਧੂ ਮੁੰਡਾ ਹੋਇਆ ਸੀ ਬੁੱਧੂ ਦੇ, ਫਿਰ ਉਦਣ ਗਿਆ ਸੀ ਉਦਣ ਮੈਨੂੰ ਟੱਕ
ਅੱਛਾ,
ਕਿੱਦਾਂ ਮਿਲਿਆ, ਕਿੱਦਾਂ ਸੀ?
ਨਹੀਂ ਤੇ ਬਾਕੀ ਆਪਾਂ ਮੈਂ ਕੀ ਕਹਿੰਦਾ ਭਲਵਾਨ ਜੀ, ਕਦਾ ਗੋਰੀ ਗੋਰੀ ਇੱਥੇ ਲੱਭੀ ਹੈ ਤੇਰੇ ਲਈ ਕੋਈ?
ਪੂਰੀ। ਉਹ ਯਾਰ ਅੰਗਰੇਜ਼ੀ ਬੋਲਦੇ ਨੇ, ਪਰ ਸਮਝ ਨਹੀਂ ਪੈਣੀ ਉਹਦੀ।
ਹੈ
ਉਹ ਆ ਜਾਂਦੀ ਸਾਹਮਣੇ ਹੌਲੀ ਹੌਲੀ।
ਹਾਂ
ਹੂੰ ਨੀਟੂ ਨੂੰ ਕਹਿੰਦੇ ਐਡ ਕਰੋ ਜੀ। ਲਓ ਜੀ, ਦੀਪੂ ਕਿੱਦਾਂ ਦੀਪੂ ਵੇ?
ਨੇਟੂ ਹੁਣੀ ਹੈ ਨਹੀਂ ਜੀ। ਭਲਵਾਨ
ਹਾਂ, ਮਤਲਬ
ਮੈਂ ਕੀ ਕਹਿੰਦਾ ਤੈਨੂੰ, ਪਾਸਪੋਰਟ ਦਾ ਕਿੱਦਾਂ ਹੋਇਆ ਤੇਰਾ?
ਕਹਿੰਦਾ ਤਾਂ ਸੀ ਯਾਰ ਕੱਲ ਕੱਲ ਪੰਮੇ ਦਾ ਪਰਸੋਂ ਮੁੰਡਾ ਵੀ ਕਹਿੰਦਾ ਸੀ, ਕਹਿੰਦਾ ਸੀ ਆਪਣੇ ਡੈਡੀ ਨੂੰ ਲੈ ਕੇ ਜਾਈ।
ਜਾ ਕੇ ਆਈ ਥਾਣੇ ਰਸੀਦ ਰਸੂਦ। ਕਈ ਭਰਾ ਕਹਿੰਦੇ ਭਲਵਾਨ ਨੂੰ ਸੱਦੋ, ਭਲਵਾਨ ਹੁਣਾਂ ਦਾ ਕਢਾਉਣਾ ਜੀ ਗੇੜਾ, ਹਜੇ ਸਾਨੂੰ ਆਇਆ ਨੂੰ ਤਾਂ ਵੀਹ ਤੀਹ ਦਿਨ ਹੋਏ ਆ।
ਨਹੀਂ ਪਹਿਲਵਾਨ, ਉਹਨੂੰ ਤੈਨੂੰ ਕਿਹਾ ਬੁੱਧੂ ਨੂੰ ਲੈ ਕੇ ਉਦਣ ਜਾਈ, ਗਿਆ ਨਹੀਂ ਤੂੰ ਦੂਸਰੇ ਦਿਨ?
ਉਹ ਇਹ ਫਿਰ ਬੁੱਧੂ ਇਹਦੀ ਸਹੇਲੀਆਂ ਨੂੰ ਨਿਕਲ ਗਿਆ, ਫਿਰ ਸਹੇਲੀ ਨੂੰ
ਭਲਵਾਨ ਹੁਣਾਂ
ਲੈ
ਮਿਲਣ ਚੱਲ ਗਿਆ। ਫਿਰ ਮੈਂ ਕਿਹਾ ਮੈਂ ਚੱਲਿਆ, ਫਿਰ ਪੰਮਾ ਉੱਥੇ ਉਡੀਕ ਰਹੀ।
ਇਹਦਾ ਬੇੜਾ ਗਰਕ ਹੋਇਆ। ਅੰਨੀ ਕਿਹੜੀ ਅੰਨੀ ਹੋਈ ਆ
ਇਹਨੂੰ ਤਾਂ ਸਾਲਿਆ ਕੋਈ ਗੁੱਜਰਾਂ ਦੀ ਕੱਟੀ ਨਾਲ ਮੂੰਹ ਲਾਵੇ ਤੇ ਤੂੰ ਸਹੇਲੀ ਦੀਆਂ ਗੱਲਾਂ ਕਰਨ ਲੱਗਾ। ਕਿਹੜੀ ਸਹੇਲੀ ਸੀ?
ਅੰਨੀ ਹੋਈ ਕਿਹੜੀ?
ਬਾਹਰੋਂ ਮੂਹਰੋਂ ਆਈ ਸੀ ਕੋਈ,
ਨਹੀਂ ਓਏ ਬਸ ਭਲਵਾਨ ਜੀ ਬਸ।
ਬਾਹਰੋਂ? ਬਸ ਬਸ, ਉਹ ਬਾਹਰ ਰੋਕਦੇ ਰੋਕਦੇ ਲੱਗ ਗਿਆ ਪਤਾ।
ਬਾਹਰੋਂ ਕੁੜੀ ਨਹੀਂ ਆਈ ਸੀ।
ਓਏ ਹੌਲੀ ਹੌਲੀ ਬਸ।
ਸਾਰੇ ਰਾਜ ਨਾ ਖੋਲ ਪਤੰਦਰਾ, ਸਾਰੇ ਰਾਜ ਨਾ ਖੋਲ।
ਹੱਥ ਦਾ ਆ ਭਲਵਾਨ ਕਹਿੰਦੇ। ਭਲਵਾਨ ਜੀ
ਹਾਂ,
ਤੇ ਹੋਰ ਸੁਣਾਓ ਫੇ ਗੱਲਾਂ ਬਾਤਾਂ। ਭਲਵਾਨ ਦਾ ਜਿਹੜੇ ਭਰਾ ਪੁੱਛਦੇ ਜੀ, ਭਲਵਾਨ ਦਾ ਪਾਸਪੋਰਟ ਦਾ ਚੱਕਰ ਸੀ ਪਹਿਲਾਂ ਦੋ ਵਾਰੀ ਤਾਂ ਤਤਕਾਲ ਦੀ ਇਹਨੂੰ ਚੁਕਾ ਕੇ ਦਿੱਤੀ, ਪ੍ਰੂਫ ਨਹੀਂ ਸੀਗੇ, ਪ੍ਰੂਫ ਬਣਾ ਕੇ ਭਲਵਾਨ ਦਾ ਸਾਰਾ ਕੁਝ ਹੋਇਆ, ਇਨਕੁਆਇਰੀ ਵੀ ਹੋ ਗਈ ਸੀ ਘਰ, ਪਰ ਹਜੇ ਤਿੰਨ ਮਹੀਨੇ ਹੋ ਗਏ ਪਾਸਪੋਰਟ ਨਹੀਂ ਆਇਆ। ਤੇ ਹੁਣ ਭਲਵਾਨ ਹੁਣ ਦਾ ਕਢਾ ਕੇ ਪਾਸਪੋਰਟ। ਭਲਵਾਨ ਜੀ ਤੁਹਾਨੂੰ ਪਹਿਲਾਂ ਛੋਟੇ ਮੁਲਕ 'ਚ ਘੁਮਾ ਕੇ ਤੇ ਫੇਰ ਇੱਧਰਲਾ ਕਰ। ਭਲਵਾਨ ਜੀ ਤੁਹਾਡਾ ਕਰਦੇ ਆ ਫੇਰ ਇੱਧਰਲਾ ਅਪਲਾਈ। ਕਿੱਦਾਂ ਵਾ ਜੀ?
ਮੈਂ ਕਿਹਾ ਪਹਿਲਾਂ ਇਹਨੂੰ ਛੋਟੇ ਮੁਲਕ 'ਚ ਚੈੱਕ ਕਰਾਂਗੇ ਵੀ ਭੁੱਖ ਮਾਰੀ ਤਾਂ ਨਹੀਂ ਫਲਾਉਂਦਾ, ਫੇਰ ਇੱਧਰ ਨੂੰ ਲਿਆਵਾਂਗੇ।
ਇੱਧਰ
ਕੈਨੇਡਾ ਦਾ ਅੱਗੇ ਨਹੀਂ ਮਾਮਾ ਕਿਸੇ ਨੂੰ ਕੰਮ ਮਿਲਦਾ, ਤੂੰ ਤਾਂ ਇੱਥੇ ਸਾਰੇ ਬੇਰੁਜ਼ਗਾਰ ਕਰਾ ਦੇਣੇ, ਸੜਕਾਂ ਤੇ ਬਿਠਾਲ ਦੇਣੇ ਲੋਕ।
ਟਰੂਡੋ ਵੀ ਟਰੂਡੋ ਵੀ।
ਇੱਥੇ ਤਾਂ ਧਰਨਾ ਵੀ ਨਹੀਂ ਲਾ ਸਕਦੇ, ਧਰਨੇ ਤੇ ਵੀ ਲੰਗਰ ਚਾਹੀਦਾ ਆ। ਹੈਂ?
ਧਰਨੇ ਤੇ ਲੰਗਰ ਮਿਲ ਜਾਂਦੇ ਵੱਧ, ਸਾਡੇ ਧਰਨੇ ਤੇ ਲੰਗਰ
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਕਿੱਦਾਂ ਜੀ?
ਬਹੁਤ ਮਿਲਦੇ ਹੈਗੇ।
ਹੋਰ ਸੁਣਾਓ, ਸਿਹਤਾਂ ਕਿੱਦਾਂ ਜੀ? ਠੀਕ ਹੈ ਜੀ?
ਕੀ ਹਾਲ ਚਾਲ?
ਬੈਠੋ ਅੰਕਲ ਜੀ।
ਸਭ ਵਧੀਆ ਜੀ, ਤੁਸੀਂ ਸੁਣਾਓ ਅੰਕਲ ਜੀ ਕੀ ਹਾਲ ਚਾਲ ਜੀ?
ਕਿਹੜਾ ਜ਼ਿਲ੍ਹਾ ਆਪਣਾ?
ਇਹ ਜਲੰਧਰ ਜੀ।
ਜ਼ਿਲ੍ਹਾ ਅੰਕਲ ਜਲੰਧਰ ਜੀ,
ਜਲੰਧਰ।
ਹਾਂਜੀ, ਮਿੱਠਾਪੁਰ ਜੀ।
ਪਿੰਡ ਕਿਹੜਾ? ਹੈਂ?
ਮਿੱਠਾਪੁਰ
ਮਿੱਠਾਪੁਰ ਜੀ, ਜਲੰਧਰ ਦੇ ਨਾਲ ਹੀ ਆ ਜੀ।
ਬੜਾ ਬੜਾ ਪਿੰਡ
ਨਹੀਂ, ਮਿੱਠਾਪੁਰ, ਮਿੱਠਾਪੁਰ,
ਨਹੀਂ, ਮਿੱਠਾਪੁਰ ਜੀ, ਮਿੱਠਾਪੁਰ,
ਕਿਹੜਾ?
ਮਿੱਠਾਪੁਰ ਜੀ।
ਬਗਾਪੁਰ,
ਮਿੱਠਾ ਮਿੱਠਾ ਮਿੱਠਾਪੁਰ,
ਮਿੱਠਾਪੁਰ ਜੀ।
ਮਿੱਲਾਪੁਰ,
ਮੁੱਲਾਪੁਰ ਨਹੀਂ ਜੀ, ਮਿੱਠਾ ਮਿੱਠਾਪੁਰ ਜੀ।
ਮਿੱਠਾਪੁਰ,
ਹਾਂਜੀ ਹਾਂਜੀ।
ਹਾਂਜੀ, ਪਹੁੰਚ ਗਏ ਅੰਕਲ ਹੁਣੀ ਸਹੀ ਟਿਕਾਣੇ ਤੇ ਪਹੁੰਚ ਗਏ ਜੀ।
ਮਿੱਠਾਪੁਰ।
ਹੋਰ ਸੁਣਾਓ, ਤੁਸੀਂ
ਠੀਕ ਆ ਫਿਰ।
ਹਾਂਜੀ,
ਕਿੱਥੋਂ ਦੇ ਆ ਜੀ?
ਹਾਂ, ਸਾਡਾ ਵੀ ਜਲੰਧਰ ਹੈ, ਪਿੰਡ ਮਠੱਡੇ ਉੱਤੇ।
ਤੁਹਾਡਾ ਕਿਹੜਾ ਪਿੰਡ ਜੀ? ਜਲੰਧਰ। ਅੱਛਾ ਭੈਣ, ਅੱਛਾ ਅੱਛਾ ਅੰਕਲ, ਮੇਰਾ
ਮਠੱਡਿਆਂ ਤੋਂ। ਅੱਛਾ ਅੱਛਾ,
ਹਾਂ ਹਾਂ,
ਪੁਰਾਣਾ ਪਿੰਡ ਉਹੀ ਆ ਮਠੱਡੇ ਜੀ।
ਇਹ ਵੀ ਮਠੱਡਿਆਂ ਤੋਂ ਆ, ਪੁਰਾਣਾ ਪਿੰਡ ਭਾਜੀ ਦਾ।
ਕਹਿੰਦੇ ਗਾਉਂਦੇ ਆ ਜਾਂ ਕਬੱਡੀ ਖੇਡਦੇ ਸੀਗੇ।
ਲਓ ਜੀ, ਪਿੰਡੋਂ ਮਿਲ ਗਏ ਕਹਿੰਦੇ।
ਨਹੀਂ, ਆਪਣੇ
ਇਹ।
ਲਓ ਜੀ, ਅੱਜ ਦਾ ਬਲੌਗ ਕਹਿੰਦੇ ਸ਼ੇਰੇ ਪੰਜਾਬ ਕਬੱਡੀ ਕਲੱਬ ਦੇ ਮੁੱਖ ਉਮੀਦਵਾਰ ਆਪਣੇ ਬਿੰਦੇ ਭਾਜੀ ਹੁਣਾਂ ਦੇ ਨਾਲ ਆ।
ਬਿੰਦੇ ਭਾਜੀ ਹੁਣੀ ਗੱਪੀ ਜੀ,
ਇਧਰ ਭਾਜੀ ਹੁਣਾਂ ਨੇ, ਉਧਰ ਬਜ਼ੁਰਗ ਸੀਗੇ, ਮੇਰੇ ਖਿਆਲ ਨਾਲ ਅੱਧਾ ਘੰਟਾ ਚੱਕਰ ਲਾਏ ਭਾਜੀ ਉਹਨਾਂ ਨੇ।
ਉਹ ਉਹਨਾਂ ਨੇ ਰੋਟੀ ਨਹੀਂ ਖਾਣੀ ਹੁਣ,
ਆਹੋ ਲਾ ਲਿਆ ਕਰਨਾ।
ਹਾਂ
ਜਾਣੀ ਕਿ ਇਸ ਹਿਸਾਬ ਨਾਲ ਪ੍ਰੈਸ਼ਰ ਦੇ ਕੇ ਆਇਆ।
ਹਾਂ, ਗੱਪ ਗੱਪ ਨਾਲ ਢਿੱਡ ਭਰ ਗਿਆ।
ਏਦਾਂ ਨਾ ਕਰਿਆ ਕਰ। ਪਤਾ ਪਹਿਲਾਂ ਗੱਪ ਮਾਰੀ, ਕਹਿੰਦਾ ਆਜੋ ਦਹੀਂ ਖਾਂਦੇ ਆ, ਮੈਂ ਕਿਹਾ ਚੱਲ।
ਹੂੰ
ਮੁੜ ਕੇ ਕਹਿੰਦਾ ਦਹੀਂ ਤਾਂ ਹੈ ਹੀ ਨਹੀਂ।
ਨਹੀਂ
ਨਹੀਂ, ਸ਼ਹਿਦ ਆ, ਸ਼ਹਿਦ ਤਾਂ ਗੱਡੀ 'ਚ ਹੀ ਪਿਆ।
ਸ਼ਾਇਦ ਇਹ ਦਹੀਂ ਹੈ ਨਹੀਂ ਕਹਿੰਦਾ।
ਤੂੰ ਜਮਾਇਆ ਦਹੀਂ ਅੱਜ ਘਰ?
ਨਹੀਂ ਨਹੀਂ
ਨਹੀਂ ਜਮਾਇਆ? ਇਹਨੇ ਵੀ ਨੀ ਜਮਾਇਆ ਨਹੀਂ ਤਾਂ
ਤੇ ਇਹਨਾਂ ਦੇ ਮਾਮਾ ਬੂਰੀ ਬੰਨੀ ਆ, ਏਦਾਂ ਪੁੱਛਦਾ
ਨਹੀਂ, ਮੈਂ ਕੀ ਮੈਂ ਕੀ ਕਹਿੰਦਾ,
ਇਹ ਵੀ ਉਧਰ
ਜਮਾਇਆ
ਅਸੀਂ ਨਾ ਤੋਂ ਮੰਗ ਲਈਏ, ਘਰ ਬਹੁਤ ਆ ਇੱਧਰ।
ਉੱਥੇ ਕੰਡਾ ਖੜਕਾ
ਨਹੀਂ। ਜਾ ਵੜ ਇੱਥੇ ਕਿਸੇ ਦੇ ਭਾਜੀ ਦਹੀਂ
ਹੈ।
ਆਹ ਉਧਰ ਰਹਿਣ ਦਿਓ ਇੱਧਰ।
ਲੈਣ।
ਮੈਂ ਕੀ ਕਹਿੰਦਾ, ਅੱਜ ਆਏ ਸੀਗੇ ਜੀ ਗਰਾਊਂਡ, ਉਦਾਂ ਦਾ ਰੋਜ਼ ਹੀ ਆਈਦਾ ਵਾ, ਤੇ ਦਸ ਚੱਕਰ ਲਾਏ ਅੱਜ ਪਹਿਲਾਂ।
ਹੂੰ
ਹੌਲੀ ਹੌਲੀ ਕਰਦੇ ਆ, ਸਟੈਮਿਨਾ ਕਹਿੰਦੇ ਵਧਾਉਂਦੇ ਆ।
ਯਾ
ਖਾ ਖਾ ਕੇ ਕਿੱਦਾਂ ਭਾਜੀ ਭਾਰ ਕਿੱਦਾਂ ਹੋ ਗਿਆ?
ਨਹੀਂ ਤੂੰ ਘਰੋਂ ਘਰੋਂ ਤੂੰ ਥੋੜਾ ਖਾ ਕੇ ਆਇਆ ਕਰ, ਜਿਹੜਾ ਆਉਂਦਾ ਤੂੰ ਆਉਂਦਾ ਤੂੰ ਟੱਟੀ ਜਾ ਵੜਦਾ, ਤੂੰ ਉਹ ਬਕਸਾ ਜਾਂ ਕਿਸੇ ਦਿਨ ਭਰੇ ਹੀ ਦੇਣਾ ਇੱਥੇ।
ਤੂੰ ਜਿਹੜੀ ਬਰਫੀ ਖਲਾਤੀ ਸਵੇਰੇ ਉਹਨੇ, ਸਹੀ ਗੱਲ।
ਡੇਲੀ ਜਾ ਵੜਦਾ, ਮੈਂ ਰੋਜ਼ ਵੇਖਦਾ।
ਉਹ ਟਾਈਮ ਆ ਬੰਨਿਆ ਟਾਈਮ, ਉਹ ਟਾਈਮ ਤੈਨੂੰ ਪਤਾ, ਟਾਈਮ ਦੇ ਪਾਬੰਦ ਆ ਆਪਾਂ।
ਹਾਂ, ਟਾਈਮ ਨਹੀਂ ਕੱਲੀ ਤੂੰ ਜਗ੍ਹਾ ਵੀ ਬੰਨੀ ਲੱਗਦੀ ਆ ਨਾਲ, ਬਈ ਇੱਥੇ ਹੀ ਜਾਣਾ, ਘਰੇ
ਚਲੋ ਨਹੀਂ, ਆਹੋ
ਬਾਕੀ ਆ ਜਾਓ।
ਜਾਇਆ ਕਰ।
ਭਾਜੀ ਕਹਿੰਦਾ ਸ਼ਹਿਦ ਮੈਂ ਲਿਆਂਦਾ ਲੈਂਗਲੀ ਤੋਂ, ਬਾਰਡਰ ਪਾਰ ਤੋਂ।
ਟਾਈਮ ਦੇ ਪਾਬੰਦ।
ਲੈਂਗਲੀ ਤੋਂ, ਹਾਂ, ਅਮਰੀਕਾ ਦੇ ਬਾਰਡਰ ਤੋਂ ਲਿਆਂਦਾ, ਸਾਨੂੰ ਉਹ ਵੀ ਚੈੱਕ ਕਰਾਉਂਦੇ ਆ ਸ਼ਹਿਦ।
ਆਰਗਨ ਆਰਗਨ ਗਿਆ ਨਹੀਂ, ਲੈਂਗਲੀ ਨਹੀਂ, ਇਹ ਤੇ ਅਮਰੀਕਾ ਦੇ ਬਾਰਡਰ ਕੋਲ
ਆ ਜਾਓ ਜੀ ਤੇ ਦੇਖਿਓ ਭਾਜੀ ਟੇਸਟ।
ਆਰਗਨ।
ਤੁਸੀਂ ਤਾਂ ਖਾਧਾ ਨਾ, ਤੁਹਾਡੇ ਤਾਂ ਉਹ ਲੱਗਾ ਸੀ।
ਪਰ ਤੂੰ ਨਾ ਹੱਥ ਲਾਈ ਹੋ ਨਾ ਉਹ ਮੰਮਾ ਟੱਟੀ ਵਾਲੀ ਉਂਗਲ ਵਿੱਚੋਂ ਲਵੇਟ ਕੇ ਦੇ ਦੇਵੇ।
ਨਹੀਂ ਤੇਰੇ ਲਵਾਉਣੀ ਨਹੀਂ,
ਨਹੀਂ ਨਹੀਂ
ਲੈ
ਸਾਡੇ ਕੋਲ ਦਹੀਂ ਹੈ ਨਹੀਂ ਅੱਜ, ਉਦਾਂ ਚੱਟ ਲਓ,
ਨਹੀਂ, ਅੱਗੇ ਮੈਂ ਕਿਹਾ ਤੁਸੀਂ
ਹੈਂ,
ਦਹੀਂ ਹੈ ਨਹੀਂ।
ਨਹੀਂ, ਤੁਸੀਂ ਉਦਾਂ ਦਾ ਖਾਧਾ ਸੀ ਭਾਜੀ, ਉਦਾਂ ਸ਼ਹਿਦ ਓਰੀਜਨਲ ਆ ਦੇਖਿਓ ਤਾਂ ਓਰੀਜਨਲ ਆ, ਪਤਾ ਲੱਗ ਜੂ ਨਾਲੇ ਭਾਜੀ ਦਾ।
ਆਹੋ ਪਰ ਰੋਜ਼ ਖਾਈਦਾ ਹੀ ਆ, ਤੈਨੂੰ ਸਾਹਮਣੇ ਖਾਈਦਾ।
ਚੱਲ ਲੱਗ ਜੂ ਪਤਾ।
ਹੂੰ ਰੀਜਨਲ।
ਇੱਕ ਸੌ ਇੱਕ ਪਰਸੈਂਟ ਰੀਜਨਲ ਆ।
ਅੱਛਾ
ਇਹ ਕਿਹੜਾ ਸੌ ਤਾਂ ਸੁਣਿਆ ਸੀ, ਇੱਕ ਸੌ ਇੱਕ ਕਿਹੜਾ ਆ ਗਿਆ ਭਾਜੀ?
ਨਾ ਨਾ, ਨੰਬਰ ਇੱਕ। ਉਹ ਤਾਂ ਉਹਨੇ ਡਾਲਰ ਨਹੀਂ ਘਟਾਇਆ।
ਹਾਂ
ਮੈਂ ਕਿਹਾ ਤੇਰਾ ਮਾੜਾ ਮੋਟਾ ਅਸੀਂ ਕਰ ਦਿੰਦੇ ਆ ਫਾਇਦਾ।
ਹਾਂ, ਤੂੰ ਕਾਹਦਾ ਫਾਇਦਾ ਕਰਨਾ ਸੀ ਉਹਨਾਂ ਦਾ?
ਉਹ ਕਹਿੰਦੀ ਨਾ ਨਾ। ਉਹ ਮੈਂ ਕਿਹਾ ਚੱਲ ਮਾੜਾ ਮੋਟਾ ਦੂਜਾ ਕਰ ਦਿੰਦੇ ਆ, ਤੇਰੇ ਦੋ ਚਾਰ ਗਾਹਕ ਹੋਰ ਲੈ ਆਵਾਂਗੇ, ਜੇ ਕੋਈ ਹੋਰ ਕੋਈ ਕਸਟਮਰ ਲੈ ਆਵਾਂਗੇ ਕਿ ਤੇਰਾ ਮਾੜਾ ਮੋਟਾ ਸਾਡਾ ਡਿਸਕਾਊਂਟ ਕਰ
ਕੀ ਕਿੱਦਾਂ ਜਾਨੀ ਕਿ
ਨੇ ਕੰਨਾਂ
ਕਿਉਂ ਕਿਸੇ
ਦੇ।
ਵਾਲਾ ਕੀ ਕਹਿੰਦੇ ਸੀ ਭਾਜੀ?
ਕਿਸੇ ਨੂੰ ਕੁੱਤੀ ਨੇ ਵੱਢਿਆ? ਉੱਥੇ ਬਾਰਡਰ ਤੋਂ ਸ਼ਹਿਦ ਲੈਣ ਜਾਵੇ, ਇੱਥੋਂ ਮਿਲਦਾ ਨਹੀਂ।
ਨੇ ਕੰਨਾਂ ਵਾਲੇ ਭਾਜੀ ਹੈ ਨਹੀਂ ਉਹ ਕਹਿੰਦੇ ਕੰਨਾਂ 'ਚ ਪਾਉਣ
ਉਹਨੇ ਬਾਰਡਰ ਤੇ ਥੋੜੀ ਕੈਂਗੀਅਰ ਤੇ।
ਮੈਂ ਭਾਈ ਨੂੰ ਮੈਂ ਕਿਹਾ ਵੀ ਇੱਥੇ ਕੋਈ ਚੀਜ਼ ਹੈ ਨਹੀਂ ਇਦਾਂ ਦੀ ਕੰਨਾਂ 'ਚ ਜਿਹੜੀ ਦਿਲ ਵਿੱਚ ਦੂਜੇ ਦੀ ਆਵਾਜ਼ ਨਾ ਸੁਣੇ, ਨਹੀਂ ਤਾਂ ਇਹਨੇ ਗੱਪਾਂ ਦੇ ਨਾਲ ਉਦਾਂ ਹੀ ਢਿੱਡ ਭਰ ਦੇਣਾ ਆ,
ਨੂੰ।
ਹੁਣ ਵੀ ਹੁਣ ਸ਼ਹਿਰ ਦਾ ਕੱਲਾ ਦਿਖਾ ਦਿੰਦੇ ਤੁਹਾਨੂੰ, ਪਰ ਮੈਂ ਢੱਕਣ ਨਹੀਂ ਖੋਲਣਾ।
ਹਟਦਾ ਹੀ ਨਹੀਂ ਪਤੰਦਰ ਸਵੇਰ ਦਾ। ਹੂੰ ਨਹੀਂ ਦਹੀਂ ਲੈ ਨਹੀਂ ਸਕਦਾ?
ਕਾਹਦੇ? ਨਹੀਂ ਨਹੀਂ, ਢੱਕਣ ਚੈੱਕ
ਦਹੀਂ ਕਿ ਤੋਂ ਦਹੀਂ ਉਹਨੇ ਗੁਆਂਢੀ ਇਹਨਾਂ ਨੇ ਮੰਗ ਲਿਓ।
ਨਹੀਂ ਨਹੀਂ ਮੁੱਲ ਲੈ ਲਾ ਤੂੰ, ਇੰਨੇ ਜੋਗਾ ਵੀ ਨੀ, ਉਦਾਂ ਕਹਿੰਦਾ ਮੈਂ ਕਰੋੜਾਂ ਦੀਆਂ ਗੱਡੀਆਂ ਤਾਂ ਉਹ ਆ।
ਉਹ ਨਹੀਂ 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 ਨਹੀਂ, ਉਹ ਅਸੀਂ ਦਹੀਂ ਨਹੀਂ, ਆਰਗੈਨਿਕ
ਨਹੀਂ, ਉਹ ਤਾਂ ਲੈ ਲਾਂਦੇ। ਆ ਜਾਓ,
ਲੈ ਦਹੀਂ
ਆਰਗੈਨਿਕ ਦਹੀਂ।
ਆਰਗੈਨਿਕ ਲੈਣਾ, ਉਹ ਨਹੀਂ ਖਾਣਾ।
ਭੈਣ ਚੋ ਆਰਗੈਨਿਕ ਤੈਨੂੰ ਕਿੱਥੋਂ ਲਿਆ ਦਈਏ ਹੁਣ?
ਨਹੀਂ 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 ਨਹੀਂ, ਉਹ ਨਹੀਂ ਖਾਣਾ।
ਨਹੀਂ, ਉਹ ਵੀ ਆਰਗੈਨਿਕ।
ਮੁੜ ਕੇ ਤੂੰ ਮੱਝ ਕਹੂੰਗਾ ਆਰਗੈਨਿਕ ਲਿਆਓ ਕੋਈ, ਉਹ ਚੋ ਕੇ ਬਣਾਉਣਾ ਹੈ।
ਹੂੰ ਆਹ ਦੇਖ ਫਾਰਮ ਦਾ ਆ, ਦੇਖ ਭਾਜੀ,
ਉਹ ਜੀ ਭਾਜੀ ਹੁਣੀ ਕਰਾਉਣਗੇ ਚੈੱਕ ਕਹਿੰਦੇ ਹਨੀ ਫਾਰਮ।
ਕਿਹੜੀ ਫਾਰਮ ਦਾ?
ਇਹ ਉੱਨੀ ਸੌ ਦੋ ਹਜ਼ਾਰ ਤਿੰਨ ਦਾ ਹੈ registered King your honey farm ਦਾ ਹੈ, ਫਾਰਮ ਚ ਆਰਗੈਨਿਕ ਹੈ ਇਹ ਹੈਗਾ ਆ, ਆਹ ਬ੍ਰਾਂਡ ਆ।
B C B. ਹੂੰ ਏਦਾਂ ਤਾਂ ਲਿਖਿਆ ਤਾਂ ਬਹੁਤ ਕੁਝ ਹੁੰਦਾ ਸਾਰਿਆਂ ਤੇ, ਜੋ
ਨਹੀਂ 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 ਨਹੀਂ,
ਲੱਗਦਾ
ਮਰਜ਼ੀ ਲਿਖਾ ਲਾ।
ਇਦਾਂ ਨਹੀਂ।
ਦੇਸੀ ਘੀ ਪਾਇਆ ਭਾਜੀ, ਸ਼ਹਿਦ ਤਾਂ ਕਿਤੇ ਪਾਸਿਓਂ ਲੱਗਦਾ ਨਹੀਂ।
ਇਹ ਜਿਹੜਾ ਸ਼ਹਿਦ ਆ, ਇਹ ਇਹ ਚੈਲੰਜ ਨਹੀਂ ਕਰ ਸਕਦਾ।
ਹੂੰ
ਉਹ ਗੋਰੀ, ਇਹ ਗੋਰੀ ਵੇਚਦੀ ਆ, ਇਹ ਦੁਕਾਨ ਲਾਈ ਉਹਨੇ, ਖੋਖਾ ਜਿਹਾ ਰੱਖਿਆ ਆ ਉਹਨੇ।
ਹੂੰ ਨਹੀਂ, ਸ਼ਹਿਦ ਤਾਂ ਉਹਦਾ ਤਾਂ ਰੰਗ ਹੀ ਹੋਰ ਹੁੰਦਾ।
ਨੇ ਉਹ ਵੀ ਹੈਗਾ, ਇਹ ਰੀਜਨਲ ਆ।
ਹਾਂ, ਇਹ ਫੁੱਲ ਕੀ ਸੁੱਕੇ ਸੀ?
ਇਹਨੂੰ ਹੱਥ ਨਹੀਂ ਲਾਉਣਾ
ਫੁੱਲ
ਹੂੰ
ਇਹਨੂੰ। ਮੈਂ ਤੈਨੂੰ ਦਿੰਦਾ ਹੋ, ਵੇਟ ਕਰ, ਹਜੇ ਹੱਥ ਨਹੀਂ ਲਾਉਣਾ।
ਸੁੱਕੇ ਸੀ,
ਹੱਥ ਨਾਲ ਖਰਾਬ ਹੋ ਜਾਂਦਾ ਇਹ।
ਨਾ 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 ਨਾ, ਇਹ ਮੈਂ ਤੈਨੂੰ ਚਮਚਾ ਦਿੰਦਾ, ਆਹ ਲੈ ਚੈੱਕ ਕਰਕੇ ਦੇਖ।
ਹਾਂ
ਜੂਠਾ ਤਾਂ ਨਹੀਂ?
ਨਹੀਂ ਨਹੀਂ, ਸੁੱਚਾ ਚਮਚਾ ਤੇ ਇੱਕ ਤੈਨੂੰ ਹੋਰ ਦਿੰਦਾ।
ਆਹ ਹੀ ਆ ਉਦਣ ਦਾ ਪਿਆ, ਇਹ ਸੁੱਚਾ ਕਿੱਦਾਂ ਹੋ ਗਿਆ?
ਨਹੀਂ ਨਹੀਂ, ਹੋਰ ਬਹੁਤ ਆ।
ਇਧਰੋਂ ਦੇਖ ਲੈਂਦੇ ਪੁੱਠਾ ਪਾਸਾ ਦੇਖ ਲੈਂਦੇ ਓਰੀਜਨਲ।
ਪੁੱਠਾ ਤਾਂ ਉਦੋਂ ਵੀ ਗੰਦਾ ਹੋਣਾ, ਇਹਦੇ ਹੱਥ ਲੱਗੇ ਆ।
ਆਹ ਲੈ, ਆਹ ਲੈ ਵੀ ਸੁੱਚਾ ਹੈ,
ਆ ਆ ਲੈ, ਆ ਆ ਦੇ ਆ ਦੇ ਆ ਦੇ ਭਾਜੀ, ਆ ਦੇ ਆ ਦੇ ਕੀ ਆ ਦੇ, ਇਹ ਤਾਂ ਉਦਾਂ ਹੀ ਆ, ਖੰਡ ਜਿਹੀ ਆ ਭਾਜੀ।
ਲੈ ਕਹਿੰਦਾ ਆ ਵੀ ਸੁੱਚਾ, ਉਹ ਉਦੋਂ ਦੀ ਦਾ ਮੰਮਾ ਲੱਗਾ ਔਰ ਸਿੱਟਦਾ ਉਹਨੇ ਉਹ। ਇਹਦਾ ਸੀਂਡ ਜਿਹਾ ਲੱਗਦਾ ਪਤੰਦਰਾ,
ਖੰਡ ਨਹੀਂ, ਰੀਜਨਲ ਆ, ਰੀਜਨਲ ਆ ਮਹਾਰਾਜ।
ਹੂੰ ਹੂੰ
ਤੇ ਹੁਣ ਆਪਾਂ ਅੱਜ ਅੱਜ ਜਿੱਦਾਂ ਕਰਨਾ, ਅੱਜ ਨਾ ਦਹੀਂ ਤੋਂ ਬਿਨਾਂ ਖਾ ਲਾ। ਆਹ
ਇਹ ਆ ਚੱਕ ਭਾਜੀ, ਦੇਖਦਾ ਮੜ ਜਾ ਸਹੀ ਆ।
ਜਾਂਦਾ ਹੀ ਫੇਰ ਟੋਇਲਟ ਚ ਵੜ ਜੀ ਜਿੱਦਾਂ ਚਮਚਾ ਭਰਿਆ ਤੂੰ।
ਆ ਵੀ ਨਹੀਂ
ਹੂੰ
ਆਰਗੈਨਿਕ
ਦੇਖੋ ਤਾਂ ਕਦਾ ਸਹੀ ਆ।
ਆਉਂਦਾ ਕੋਈ ਮਿੱਠ ਮਠਾਸ ਆਉਂਦੀ ਕੋਈ ਖੰਡ ਦੀ, ਅੰਦਰ ਜਾਂਦਾ ਨਾ।
ਮੈਨੂੰ ਤਾਂ ਕੱਲੀ ਖੰਡ ਹੀ ਲੱਗਦੀ ਆ, ਮਜ਼ਾਕ ਵਾਲੀ ਗੱਲ ਨਹੀਂ ਆ। ਹੋਰ ਵੀਹ ਬੰਦੇ ਲਿਆ, ਕੱਲੀ ਖੰਡ ਹੋਊਗੀ ਪਤੰਦਰਾ।
ਤੁਸੀਂ
ਸਿਫਤਾਂ ਦਾ ਉਦੋਂ ਦੀਆਂ ਇਦਾਂ ਕਰੀ ਜਾਂਦਾ।
ਮੈਂ ਕਹਿੰਦਾ ਜੀ ਕੋਈ ਟੈਸਟ ਕਰਾ ਲਾ ਲੈਬੋਰਟਰੀ
ਹੂੰ
ਕੈਨੇਡਾ ਛੱਡ ਦੇਣਾ
ਪਹਿਲਾਂ ਲੈਬੋਰਟਰੀ ਚੱਲਦੇ ਆ, ਆਜੋ
ਆਇਆ ਕਿੰਨੇ ਦਾ ਇਹ?
ਪੱਚੀ ਡਾਲਰ
ਤੇ ਉਥੇ ਸੌ ਰੁਪਈਆ ਮੈਂ ਉੱਥੇ ਲੈ ਕੇ ਜਾਵਾਂ ਹੈਂ?
ਟਰੈਕਟਰ ਕਰਾਉਣ।
ਕੋਈ
ਇੱਕ ਨਾਲੇ ਨਾਲੇ ਮੈਨੂੰ ਲੱਗਦੀ ਇੱਕ
ਕੋਈ ਨਹੀਂ ਫ੍ਰੀ ਦੀ ਤਾਂ ਹੁਣ ਸਾਨੂੰ ਖੰਡ ਵੀ ਨਹੀਂ ਮਾੜੀ।
ਇੰਨਾ ਨਹੀਂ ਖਾਈਦਾ, ਟੱਟੀਆਂ ਲੱਗ ਜਾਣੀਆਂ, ਇੰਨਾ ਖਾਈ ਜਾਂਦਾ
ਕੋਈ ਨਹੀਂ।
ਆ ਪਤੰਦਰਾ ਤੂੰ ਚਮਚਾ ਭਰ ਲੈ, ਤੇਰੇ ਤਾਂ ਪੈਂਦੇ ਹੀ ਨਹੀਂ।
ਗਰਮੀ ਪੈ ਜਾਣੀ। ਇੱਕੋ ਚਮਚਾ, ਇੱਕੋ ਚਮਚਾ ਖਾਈਦਾ ਇਹ ਇਹ ਰੋਜ਼ ਜੇ ਖਾਣਾ ਇੱਕ ਚਮਚਾ ਖਾਣਾ, ਦਹੀਂ ਚ ਪਾ ਕੇ, ਦਹੀਂ ਚ ਪਾ ਕੇ।
ਹੂੰ ਆਹ ਲੈ ਫੜ ਫੇਰ।
ਇਹ ਆਰਗੈਨਿਕ ਆ ਉਹ, ਇੱਕੋ ਚਮਚਾ ਖਾਣਾ।
ਹੂੰ
ਜੇ ਤੂੰ ਵੱਧ ਖਾ ਲਿਆ ਮੋਕ ਪਊਗੀ।
ਹੂੰ ਮੋਗੇ ਪੈਣੀ ਜਾਂ ਸੁੱਧੀ ਖੰਡ ਆ, ਹੋਰ ਕੀ ਪੈਣਾ?
My phone.
ਕਹਿੰਦਾ my friend English very low. ਤੇਰੀ ਬਹੁਤ ਫਾਸਟ ਆ, ਗੇਅਰ ਤਾਂ ਤੇਰੇ ਅੜਨਦਾ ਪਤੰਦਰਾ।
Okay. Any any translation in Punjabi?
ਹਾਂ, ਉਦਣ ਭਿੰਦੇ ਨੂੰ ਕਹਿੰਦਾ ਨੰਬਰ ਦੱਸੀ, ਇਦਾਂ ਬੋਲ ਅੱਠ ਨੌ ਸੱਤ।
Do you want a translator with Indian?
Yeah, any Punjabi person? Sorry.
ਤੂੰ ਸੌਰੀ ਸੌਰੀ ਕਹੀ ਜਾ ਬਸ, ਉਹਨਾਂ ਨੇ ਸਮਝ ਜਾਣਾ ਤੈਨੂੰ।
Hello.
Okay, uh, from what country are you?
Eh, yesterday my friend is credit card apply, but uh, is a
What is ਗੁੰਮ? ਗੇਅਰ ਅੜ ਗਿਆ ਉਹਦਾ, ਆਪ ਦਾ ਗੇਅਰ ਅੜ ਗਿਆ।
Hello. Yesterday my friend is both is a credit uh, T D credit apply, but is the same,
ਉਹ ਮੈਡਮ ਨੇ ਉਹਦਾ ਬੱਸ ਚੱਲੇ, ਤੇਰੇ ਫੋਨ 'ਚ ਚਪੇੜਾਂ ਮਾਰਨੀਆਂ ਉਹਨੇ।
but, but is same number is Bhupinder Singh, same same person is same, all thing is same.
ਭਿੰਦੇ, ਇਹਨੇ ਤੇਰਾ ਬੇੜਾ ਬਿਠਾਲ ਦੇਣਾ ਤੇਰੇ ਕਾਰਡ ਦਾ।
Okay,
Sorry,
okay, and
you talking to my friend?
hello.
You talking my friend?
ਹੁਣ ਤੈਨੂੰ ਫੋਨ ਫੜਾਉਣਾ ਇਹਨੇ ਹੁਣ, ਉਹਦੇ ਧੱਕੇ ਨਹੀਂ, ਉਹ ਲੈ ਸਾਲਾ ਧੱਕੇ ਨਹੀਂ ਸਾਲਾ talking to friend.
Uh, yeah, me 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 English is okay, but my friend is recipe ਦੂੰਗਾ ਤੇ ਮੇਰੇ ਸੈੱਲ ਨੰਬਰ ਕਿੱਥੇ ਗਏ?
ਉਹਨੂੰ ਤਾਂ ਆਪ ਨੂੰ ਨਹੀਂ ਆਉਂਦੀ ENGLISH. ਕਹਿੰਦਾ ਸਿੱਖਣੇ ਆ, ਉਹਨੂੰ ਭੁੱਲ ਜਾਣੀ ਜਿਹਨੇ ਤੈਨੂੰ ਸਿਖਾ ਲੈਣੇ ਆ।
ਕਿਹਦੇ ਕੋਲੇ ਨਾਲ ਜੀ?
ਇਹ ਝੋਟਿਆਂ ਨੂੰ ਕਦੇ ਨੱਥ ਪਾਉਣੀ ਸੌਖੇ ਆ ਕਦੇ?
ਉਹ ਠੀਕ ਹੈ, ਉਹ ਸਾਡੇ ਮਿੱਤਰ ਮਹਿੰਦਰ ਵਾਲੇ ਜੀ।
ਤੇਰੇ ਸਾਰੇ ਹੀ ਮਿੱਤਰ ਆ ਇੱਥੇ ਜਿੰਨੇ ਕੈਨੇਡਾ 'ਚ ਆ।
ਓਕੇ ਜੀ, ਆਉਂਦੇ ਆ। ਅੱਜ ਕਿੰਨੇ ਵਜੇ? ਛੇ ਵਜੇ ਆਵਾਂ ਜੀ?
ਜਿੱਦਾਂ ਸਾਡਾ ਧੱਕੇ ਨਾਲ ਬਣਿਆ, ਤੂੰ ਇਦਾਂ ਹੀ ਤੇਰੇ ਸਾਰੇ ਮਿੱਤਰ ਆ।
ਚਲੋ ਠੀਕ
ਇਧਰ ਘੰਟਾ ਹੋ ਗਿਆ ਜੀ ਭਾਜੀ ਉਹਨਾਂ ਨੂੰ ਦਿਮਾਗ ਖਾ ਲਿਆ ਟੁੱਟੀ ਭਾਜੀ, ਜੋ ENGLISH ਕੱਚੇ ਰਾਸਤੇ ਪੱਕੇ ਰਾਸਤੇ, ਕਦੀ ਕਿੱਦਾਂ ਭਾਜੀ ਹੱਡਾ ਰੋੜੀ ਤੇ ਵੀ ਦੜਾਈ ਭਾਜੀ ਉਹਨਾਂ ਨੇ, ਹੱਡਾ ਰੋੜੀ ਤੇ ਵੀ ਦੜਾਈ ਜੀ ENGLISH।
ਕੱਲ ਨੂੰ ਚੱਲ ਜਾਵਾਂਗੇ,
ਪਰ ਬਾਅਦ ਚ ਪਤਾ ਲੱਗਾ, ਕਹਿੰਦੇ ਕੀ ਕਹਿੰਦੇ ਕਹਿੰਦੇ ਫੋਨ ਹੀ ਗਲਤ ਲਾ ਲਿਆ, ਕਹਿੰਦੀ ਡਿਪਾਰਟਮੈਂਟ ਹੋਰ ਚਲਾਉਣਾ ਸੀ ਕਿਤੇ।
ਕੱਲ ਨੂੰ ਚੱਲ ਜਾਵਾਂਗੇ। ਫੋਨੇ ਗਲਤ ਕਹਿੰਦੀ, ਫੋਨੇ ਗਲਤ ਲਾ ਲਈ। ਫੋਨ ਲਾਇਆ, ਫੋਨ ਲਾਇਆ ਫੜਾਇਆ ਉਹਦੇ ਡਿਪਾਰਟਮੈਂਟ ਚ ਲਾ। ਇਸ ਐਮ ਆਰ ਆ ਚੱਕਰ ਚੁੱਕਰ ਜਿਹਾ ਚੱਲਦਾ, ਇਹ ਕਿੱਦਾਂ ਇਹ ਕਿੰਨਾ ਚਿਰ ਲੱਗ ਜਾਂਦਾ ਜੀ? ਅੱਛਾ ਜੀ,
ਸੌ ਚੋਂ ਭਾਜੀ ਕਹਿੰਦਾ ਸੱਤਰ ਪਰਸੈਂਟ ਭਾਜੀ ਸਹੀ ਆ।
ਮੰਡੇ ਤੋਂ ਮੰਡੇ ਤੋਂ ਫਰਾਈਡੇ ਤੋਂ ਵੀਕਐਂਡ।
ਸੌ ਚੋਂ ਕਹਿੰਦਾ ਸੱਤਰ ਪਰਸੈਂਟ ਕਹਿੰਦੇ ਸਹੀ ਆ ਕਿੱਦਾਂ।
ਇਹ ਨਹੀਂ ਨਹੀਂ, ਸੌ
ਹਾਂ,
ਅੱਛਾ ਜੀ, ਇਹ ਕਿੰਨੇ ਚਾਰਜ ਕਰਦੇ ਜੀ?
ਚੋਂ ਨੱਬੇ ਪਰਸੈਂਟ ਗਲਤ ਗਏ, ਦਸ ਪਰਸੈਂਟ ਸਹੀ ਆ।
ਕਿੰਨੇ ਜੀ?
ਜਿਨ੍ਹਾਂ ਨੇ ਤੁਹਾਨੂੰ ENGLISH ਸਿਖਾਉਣੀ ਭਾਜੀ, ਉਹਨਾਂ ਨੇ ਆਤਮ ਹੱਤਿਆ ਕਰ ਲੈਣੀ ਪ੍ਰਿੰਸੀਪਲ ਨੇ।
ਅੱਛਾ ਜੀ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡੋਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡੋਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।